ਦੇਖੋ ਮੰਮਾ ਅੱਜ ਕਿੰਨਾ ਕੰਮ ਕਰਾ ਕੇ ਆਏ, ਚਾਰ ਥਾਵਾਂ ਤੇ ਗਏ।
ਭਾਰਾ ਇਹ ਜ਼ਿਆਦਾ ਸਮਾਨ। ਇਹ ਕਹਿਣ ਦੀ ਲੋੜ ਤੇ ਨਹੀਂ ਹੈਗੀ ਹੈ ਨਾ। ਟਾਈਮ ਬੰਦੇ ਦੇ ਸਾਹ ਚੱਲਦੇ ਨੇ ਹਨਾ, ਨੱਠ ਭੱਜ ਚੱਲਦੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਪਿੱਛੇ ਦੇਖੋ ਪਾਠ ਕਿੰਨਾ ਵਧੀਆ ਲੱਗਦਾ ਪਿਆ ਨਾ। ਤੇ ਅੱਜ ਮੈਂ ਜਾਣਾ ਬਾਹਰ, ਤੇ ਉਦੋਂ ਜਿਹੜਾ ਸੌਦਾ ਰਹਿ ਗਿਆ ਸੀ ਮਾੜਾ ਮੋਟਾ ਉਹ ਲੈਣ ਜਾਣਾ। ਤੇ ਹੈਰੀ ਨੂੰ ਮੈਂ ਰਾਤੀ ਕਹਿ ਤਾ ਸੀ ਕਿ ਹੈਰੀ, ਮੈਂ ਤੈਨੂੰ ਸੁੱਤੇ ਪਏ ਨੂੰ ਛੱਡ ਕੇ ਚੱਲ ਜਾਣਾ ਤੇ ਮੈਨੂੰ ਲੱਭੀਂ ਨਾ ਉੱਠ ਕੇ। ਤੇ ਕਹਿੰਦਾ ਠੀਕ ਹੈ ਮੰਮੀ, ਚੱਲ ਜਿਓ। ਤੇ ਹੁਣ ਵੈਸੇ ਟਾਈਮ 10 ਵਜ ਚੱਲੇ ਨੇ, ਮੇਰਾ ਇਰਾਦਾ ਹੈ ਕਿ ਇਹਨੂੰ ਉਠਾ ਕੇ ਲੈ ਹੀ ਜਾਵਾਂ ਨਾਲ। ਤੇ ਪਰ ਹੁਣ ਦੇਖਦੀ ਹਾਂ, ਸੁੱਤਾ ਏ। ਆ ਇੱਕ ਮੱਖੀ ਤੰਗ ਕਰੀ ਜਾਂਦੀ ਵਿਚਾਰੇ ਨੂੰ। ਮੈਨੂੰ ਕਿਹਾ ਵੀ ਹੈਰੀ, ਰਾਤੀ ਮੱਖੀ ਸਾਡੇ ਆਲੇ ਦੁਆਲੇ, ਮੈਂ ਕਿਹਾ ਮਾਰ। ਕਹਿੰਦਾ ਨਹੀਂ ਨਹੀਂ ਮੰਮਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਤੈਨੂੰ ਸਵੇਰੇ ਤੰਗ ਕਰਨਾ ਉਹਨੇ। ਹੁਣ ਕਦੀ ਉਹਦੇ ਮੂੰਹ ਤੇ ਪੈਂਦੀ ਏ, ਕਦੀ ਉਹਦੇ ਬੁੱਲ੍ਹਾਂ ਤੇ ਖਿਝ ਜਾਂਦੀ ਨਾ ਏਦਾਂ। ਜਿਹੜਾ ਰੂਟੀਨ ਸਵੇਰ ਦਾ ਮਾੜਾ ਜਿਹਾ ਫੋਲੋ ਕਰਕੇ ਤੇ ਹੁਣ ਚੱਲੇ ਆ ਮੈਂ। ਜਾਣਾ ਤੂੰ ਮੇਰੇ ਨਾਲ? ਨਹੀਂ ਜਾਣਾ? ਚੱਲ ਠੀਕ ਹੈ, ਸੋ ਜਾ ਫਿਰ। ਬਾਹਰ ਮੌਸਮ ਬੜਾ ਵਧੀਆ ਹੈ, ਠੰਡਾ ਠੰਡਾ। ਹੈਂ? ਜਾਣਾ ਤੇ ਨਹੀਂ? ਚੱਲ ਠੀਕ। ਇੱਕ ਆ ਕੈਮਰਾ ਮੇਰੀ ਬਹੁਤ ਹੈਲਪ ਕਰਦਾ ਹੈ। ਜਦੋਂ ਇਹ ਫੋਨ ਫਾਨ ਨਾ ਚੱਕੇ ਜਾਂ ਕਿੱਦਾਂ ਹਨਾ, ਫਿਰ ਮੈਂ ਇਹਦੇ ਰਾਹੀਂ ਬੋਲ ਦਿੰਦੀ ਹੁੰਦੀ ਹਾਂ, ਗੱਲਬਾਤ ਵੀ ਹੋ ਜਾਂਦੀ ਹੈ ਨਾ। ਤੇ ਫਿਰ ਮੈਂ ਕਹਿੰਦੀ ਹੁੰਦੀ, ਹੈਰੀ, ਕਿੱਦਾਂ ਉੱਠ ਗਿਆ, ਕੀ ਕਰਦਾ ਪਿਆ? ਅੱਗੇ ਵੀ ਛੱਡ ਕੇ ਗਈ ਨਾ, ਜਾਂਦੀ ਹੁੰਦੀ ਹਾਂ ਜਦੋਂ ਇਹਦਾ ਦਿਲ ਨਾ ਕਰੇ। ਆਹ ਦੇਖੋ ਮੱਖੀ ਵਿਚਾਰੇ ਨੂੰ ਸੌਣ ਨਹੀਂ ਦਿੰਦੀ ਆ, ਦੇਖਿਆ? ਅੱਜ ਤਾਂ ਕਿੰਨੀ ਖਿਝ ਜਾਂਦੀ। ਹੈਰੀ ਪੁੱਤਰ, ਉੱਠ ਜਾ ਹੁਣ। ਇੱਥੇ ਅੱਗੇ ਬੈੱਡ ਹੈ, ਮੈਂ ਉਠਾ ਵੀ ਨਹੀਂ ਸਕਦੀ, ਉਹ ਬੜੀ ਦੂਰ ਲੰਮਾ ਪਿਆ ਵੇ, ਵੀਲਚੇਅਰ ਤੇ ਬੈਠੀ ਆ। ਹੈਰੀ। ਕੰਮ ਹੋ ਗਏ ਨੇ ਜ਼ਿਆਦਾ ਇਕੱਠੇ ਤੇ ਕਰਨੇ ਪੈਣੇ ਹੁਣ ਮੈਨੂੰ ਇੱਕਦਮ, ਕਿਉਂਕਿ ਪਹਿਲਾਂ ਰਹੀ ਗਰਮੀ ਤੇ ਮੈਂ ਨਿਕਲੀ ਨਹੀਂ ਘਰੋਂ ਬਾਹਰ, ਤੇ ਹੁਣ ਦਫ਼ਤਰੀ ਕੰਮ ਵੀ ਵਿੱਚੇ ਹੀ ਨੇ। ਦਫ਼ਤਰੀ ਕੰਮਾਂ ਦਾ ਜ਼ਿਆਦਾ ਪੰਗਾ ਹਨਾ। ਹੁਣ ਇੱਕ ਫੋਨ ਤੇ ਹੀ ਕਰਾ ਕੇ ਹਟੀ ਹਾਂ ਕੰਮ, ਤੇ ਹੁਣ ਇੱਕ ਦਫ਼ਤਰ 'ਚ ਹੋਰ ਜਾਣਾ, ਫਿਰ ਮੁੜ ਕੇ ਸੌਦੇ ਪਾਣੀ, ਕਿਸ਼ਤਾਂ ਕੁਸ਼ਤਾਂ ਕਰਾਉਣੀਆਂ ਨੇ। ਬੜਾ ਔਖਾ ਕੰਮ ਹੈ, ਮੈਨੂੰ ਬੜਾ ਬੋਝ ਜਿਹਾ ਲੱਗਦਾ ਪਿਆ ਹੁਣ। ਹੈਰੀ, ਮੈਂ ਕਹਿੰਦੀ ਇਹਨੂੰ ਲੈ ਹੀ ਜਾਵਾਂ, ਟਾਈਮ ਹੀ ਨਹੀਂ ਲੱਗ ਜੇ, ਮੁੰਡਾ ਉੱਠਦਾ ਹੀ ਨਹੀਂ ਪਿਆ। ਮੌਸਮ ਦੀ ਅੱਜ ਕੋਈ ਸ਼ਿਕਾਇਤ ਨਹੀਂ, ਮੌਸਮ ਬੜਾ ਵਧੀਆ ਤੇ ਅੱਜ ਐਨਰਜੀ ਜਿਹੀ ਆਈ ਕਿ ਹਾਂ ਵੀ ਕੰਮ ਕਰਕੇ ਆਵਾਂ ਜਿਹੜੇ ਹੈਗੇ ਨੇ। ਉਹ ਸੱਚ ਵੀਲਚੇਅਰ ਵਾਲੀ ਥਾਂ ਤੇ ਵੀ ਜਾਣਾ ਪਰਚੀ ਲੈ ਕੇ। ਹਾਏ ਹਾਏ ਰੱਬਾ, ਕਿੰਨੇ ਕੰਮ। ਹੁਣ ਮੈਂ ਸੋਚਿਆ ਕਿ ਪਰੌਂਠੀ ਵੀ ਲਾਹ ਹੀ ਜਾਵਾਂ ਹੈਰੀ ਵਾਸਤੇ, ਕਿਉਂਕਿ ਫਿਰ ਟਾਈਮ ਹੋ ਗਿਆ ਤੇ ਪਰੌਂਠੀ ਲਾਹ ਜਾਵਾਂ, ਫਿਰ ਥੋੜਾ ਟਾਈਮ ਵੀ ਲੱਗ ਜਾਏਗਾ, ਕੋਈ ਨਹੀਂ। ਵੈਸੇ ਕਰੇਲਿਆਂ ਦੀ ਸਬਜ਼ੀ ਬਣੀ ਹੈ ਤੇ ਮੈਂ ਕਿਹਾ ਸੀ ਚੱਲ ਖਾ ਲਏਗਾ, ਉਹਨੇ ਖਾਣੀ ਨਹੀਂ ਹੈਗੀ ਸਵੇਰੇ ਸਵੇਰੇ, ਨਾਲੇ ਉਹਨੂੰ ਆਦਤ ਪਈ ਨਾ ਪਰੌਂਠੀ ਖਾਣ ਦੀ, ਤੇ ਫਿਰ ਮੈਂ ਚੱਲ ਲਾਹ ਹੀ ਜਾਵਾਂ ਛੇਤੀ ਛੇਤੀ।
ਹੈਰੀ ਸੁੱਤਾ ਹੈ ਨਾ ਹੁਣ, ਤੇ ਇਹ ਮੈਂ ਰੋਟੀਆਂ ਵਾਲੇ ਨਾਲ ਆ ਲਾਉਣ ਲੱਗੀ ਆ ਲੈਟਰ, ਏਦਾਂ ਲਾਉਂਦੀ ਹੁੰਦੀ। ਮੌਸਮ ਤੇ ਨਾ ਅੱਜ ਜੰਨਤ ਹੀ ਬਣਿਆ ਪਿਆ ਪੂਰਾ। ਜੇ ਮੈਂ ਇੱਧਰੋਂ ਜਾਂਦੀ ਆ ਤੇ ਫਿਰ ਮੈਨੂੰ ਜ਼ਿਆਦਾ ਪੈਣਾ, ਤੇ ਜੇ ਮੈਂ ਇੱਧਰੋਂ ਸਿੱਧੀ ਜਾਂਦੀ ਆ ਤੇ ਫਿਰ ਮੈਨੂੰ ਲਾਗੇ ਪੈਣਾ ਥੋੜਾ ਜਿਹਾ। ਪਰ ਇੱਧਰੋਂ ਜਾਵਾਂ ਤੇ ਸੜਕ ਸਿੱਧੀ ਜਾਵਾਂ ਤੇ ਸੜਕ ਥੋੜੀ ਜਿਹੀ ਹਲਾਰਿਆਂ ਵਾਲੀ ਹਨਾ, ਤੇ ਉਹ ਫਿਰ ਹੁਣ ਮੈਂ ਤੇ ਛੇਤੀ ਪਹੁੰਚਣਾ, ਮੈਂ ਇੱਧਰੋਂ ਹੀ ਚੱਲ ਜਾਂਦੀ। ਜਿੱਦਾਂ ਹਲਾਰਿਆਂ ਵਾਲੀ ਸੜਕ ਹੈ ਨਾ, ਇੱਥੇ ਫਿਰ ਮੈਨੂੰ ਬਾਅਦ ਚੋਂ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਚੱਕਰਾਂ ਦੀ, ਪਰ ਚਲੋ ਕੋਈ ਨਹੀਂ। ਹੁਣ ਪਹੁੰਚ ਗਈ ਹਾਂ ਦਫ਼ਤਰ 'ਚ ਮੈਂ, ਤੇ ਹੁਣ ਅੰਦਰ ਜਾ ਕੇ ਦੇਖਦੇ ਹਾਂ। ਹੁਣ ਫਿਰ ਮੈਂ ਚੱਲੀ ਆ ਸੌਦੇ ਲੈਣ। ਹੁਣ ਸੌਦਿਆਂ ਦਾ ਕੰਮ ਕਰ ਲਾਂ ਮੈਂ ਕਿਹਾ। ਫਿਰ ਮੈਂ ਆਹ ਦੇਖਿਓ ਚਰਚ ਕਿੱਡੀ ਵੱਡੀ ਏ, ਇਹ ਤੇ ਕੈਮਰੇ 'ਚ ਵੀ ਨਹੀਂ ਆਉਂਦੀ ਪਈ। ਜ਼ੂਮ ਆਊਟ ਕੈਮਰਾ ਕੀਤਾ, ਕਿੰਨੀ ਮਜ਼ਬੂਤ ਏ ਤੇ ਕਿੰਨੀ ਵੱਡੀ ਏ। ਦੇਖਿਓ। ਹੁਣ ਹੈਰੀ ਦੇਖ ਲਈਏ ਕੀ ਕਰਦਾ ਪਿਆ ਨਾ। ਮੈਂ ਨਾ ਕੈਮਰੇ ਦੀ ਰਿਕਾਰਡਿੰਗ ਵਿੱਚ ਐਡ ਕਰ ਦਾਂਗੀ। ਦੇਖਦੀ ਹਾਂ ਭਲਾ ਕੀ ਕਰਦਾ ਪਿਆ, ਰੋਟੀ ਖਾਧੀ ਕਿ ਨਹੀਂ। ਉਹ ਕੈਮਰੇ 'ਚੋਂ, ਕੈਮਰੇ 'ਚ ਦੋਨੋਂ ਪਾਸੇ ਆਵਾਜ਼ ਆਉਂਦੀ ਹੈ, ਪਰ ਜਦੋਂ ਰਿਕਾਰਡਿੰਗ ਕਰਨੀ ਨਾ, ਉਦੋਂ ਇੱਕ ਸਾਈਡ ਤੋਂ ਆਵਾਜ਼ ਆਉਂਦੀ ਹੈ। ਮੇਰੀ ਸ਼ਾਇਦ ਵਿੱਚ ਆਵਾਜ਼ ਮਿਊਟ ਹੋ ਜਾਏ, ਨਾ ਆਵੇ ਜਦੋਂ ਰਿਕਾਰਡਿੰਗ ਹੋਣੀ। ਬਾਕੀ ਮੈਂ ਤੇ ਐਡ ਕਰ ਦਾਂਗੀ। ਦੇਖਦੀ ਹਾਂ ਹੈਰੀ ਕੀ ਕਰਦਾ ਪਿਆ।
ਹਾਂਜੀ। ਨਹੀਂ। ਮੈਨੂੰ ਭੁੱਖ ਹੀ ਨਹੀਂ ਲੱਗੀ। ਹਾਂ, ਲੂਣ ਵਾਲੀ ਬਣਾਈ? ਹਾਂ, ਫਿਰ ਮੈਂ ਫੋਨ ਦੇਖ ਲਾਂ? ਓਕੇ।
ਆਵਾਜ਼ ਮੇਰੀ ਨਹੀਂ ਵਿੱਚ ਹੋਈ ਹੈਗੀ ਐਡ ਨਾ। ਉਹ ਰਾਤੀ ਕਰੇਲੇ ਬਣਾਏ ਸੀ ਨਾ, ਤੇ ਉਹਨੂੰ ਅਰੇ ਕਰੇਲੇ ਨਾ ਖਾਣੀ ਦੁਬਾਰਾ, ਤੇ ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ। ਤੇ ਜਦੋਂ ਮੈਂ ਕਿਹਾ ਕਿ ਲੂਣ ਵਾਲੀ ਰੋਟੀ ਬਣਾਈ ਏ, ਦੇਸੀ ਘਿਓ ਦੀ ਉਹ ਪਰੌਂਠੀ ਬਣਾਈ ਏ, ਤੇ ਫੇਰ ਕਹਿੰਦਾ ਖਾ ਲੈਂਦਾ ਵਾ। ਉਦਾਂ ਕਹਿੰਦਾ ਭੁੱਖ ਨਹੀਂ ਹੈਗੀ। ਇਦਾਂ ਨਿਆਣੇ ਨਖਰੇ ਕਰਦੇ ਨੇ, ਇਹਨਾਂ ਦੀ ਪਸੰਦ ਦੀ ਚੀਜ਼ ਇਹ ਖਾਂਦੇ ਨੇ। ਪਹਿਲਾਂ ਤੇ ਮਾਰਕੀਟ 'ਚ ਮਾੜਾ ਜਿਹਾ ਰੁਕਣ ਲੱਗੀ ਆ।
ਭੁੱਖ ਲੱਗੀ ਸੀ ਬਹੁਤ ਤੇ ਮੈਂ ਮਾੜਾ ਜਿਹਾ ਬਾਕੀ ਸਮਾਨ ਪਿੱਛੇ ਟੰਗ ਲਿਆ ਵੀਲਚੇਅਰ ਤੇ, ਤੇ ਆਹ ਖਾਣ ਲੱਗੀ ਹੁਣ ਬ੍ਰੈਡ ਜਿਹਾ। ਬੜਾ ਹੀ ਟੇਸਟੀ ਹੁੰਦਾ, ਦੇਖੋ। ਇਹ ਪੀਜ਼ੇ ਵਾਂਗੂ ਲੱਗਦਾ ਪਰ ਪੀਜ਼ਾ ਨਹੀਂ ਹੈਗਾ, ਉਹ ਛੋਟਾ ਪੀਜ਼ਾ ਲੱਗਦਾ ਨਾ। ਮੈਂ ਕਿਹਾ ਰੁਕ ਕੇ ਖਾ ਕੇ ਜਾਵਾਂ, ਭੁੱਖ ਬਹੁਤ ਲੱਗੀ। ਬਾਕੀ ਇੱਥੇ ਟੰਗ ਲਿਆ ਥੋੜਾ ਸਮਾਨ। ਜਿੰਨਾ ਟਾਈਮ ਬੰਦੇ ਦੇ ਸਾਹ ਚੱਲਦੇ ਨੇ ਹਨਾ, ਨੱਠ ਭੱਜ ਚੱਲਦੀ ਰਹਿੰਦੀ ਹੈ। ਇਹ ਆ ਗਈ ਮੇਰੀ ਤੀਸਰੀ ਡੈਸਟੀਨੇਸ਼ਨ। ਹੁਣ ਮੈਂ ਇੱਥੇ ਪਹੁੰਚ ਗਈ। ਤੀਸਰੀ ਡੈਸਟੀਨੇਸ਼ਨ ਤੋਂ ਇਹ ਸਮਾਨ ਲਿੱਤਾ, ਹੁਣ ਮੈਂ ਚੱਲੀ ਆਪਣੀ ਚੌਥੀ ਡੈਸਟੀਨੇਸ਼ਨ ਤੇ। ਹੁਣ ਮੈਂ ਛੇਤੀ ਛੇਤੀ ਇੱਥੋਂ ਸਮਾਨ ਲੈ ਕੇ ਤੇ ਘਰ ਜਾਣਾ। ਲੋ ਜੀ, ਹੁਣ ਮੈਂ ਪਹੁੰਚ ਗਈ ਆਪਣੀ ਚੌਥੀ ਡੈਸਟੀਨੇਸ਼ਨ। ਆਹ ਸਾਈਕਲ ਅੱਗੇ ਹੋਈਆਂ ਨੇ ਦੱਸ ਆ difficile। Grazie। ਇਹ ਪਾਕਿਸਤਾਨੀਆਂ ਦੀ ਦੁਕਾਨ ਹੈ। ਇਸ ਤੋਂ ਪਹਿਲਾਂ ਬੰਗਾਲੀਆਂ ਦੀ ਦੁਕਾਨ ਤੇ ਗਈ ਸੀ। ਇੱਥੋਂ ਪਤਾ ਕੀ ਲੈਣਾ ਮੈਂ? ਇੱਥੇ ਨਾ ਛੋਟੇ ਰਾਜਮਾ ਨੇ ਤੇ ਉਹ ਬੜੇ ਵਧੀਆ ਮਿਲਦੇ ਨੇ, ਛੋਟੇ ਛੋਟੇ, ਸਵਾਦ ਬਣਦੇ ਨਾਲੇ। ਆਹ ਦੇਖੋ, ਆਹ ਵਾਲੇ। ਉਦੋਂ ਜਿੱਦਾਂ ਲੈਣ ਆਈ ਸੀ ਹੈਰੀ ਨਾਲ ਰਾਤ ਨੂੰ ਜਦੋਂ ਨਾ, ਤੇ ਇਹ ਦੁਕਾਨ ਬੰਦ ਸੀ ਉਦੋਂ, 9 ਵਜੇ ਬੰਦ ਹੋ ਗਈ ਸੀ। ਮੈਂ ਹੁਣ ਲੈਣ ਲੱਗੀ ਮੈਂ। ਲੋ ਜੀ, ਹੁਣ ਮੇਰਾ ਕੰਮ ਹੋਇਆ ਖਤਮ। ਹੁਣ ਮੈਂ ਹੋਣ ਲੱਗੀ ਘਰ ਨੂੰ ਰਵਾਨਾ, ਠੀਕ ਹੈ। ਤੇ ਆਹ ਦੇਖੋ ਪਿੱਛੇ ਸਮਾਨ, ਸਮਾਨ ਇੰਨਾ ਹੈਵੀ weight ਹੋ ਗਿਆ ਹੈ, ਭਾਵੇਂ ਵੀਲਚੇਅਰ ਪਿੱਛੇ ਦੇ ਪਿੱਛੇ ਉਲਟ ਜੇ। ਜਦੋਂ ਚੜ੍ਹਾਈ ਤੇ ਚੜ੍ਹਦੇ ਆ ਨਾ, ਤੇ ਫਿਰ ਉਹ ਪਿੱਛੇ ਨੂੰ ਧੱਕਾ ਲੱਗਦਾ, ਫਿਰ ਏਦਾਂ ਚਕੀਂਦੀ ਤਾਂ ਨੂੰ। ਹੁਣ ਚੱਲੀਏ ਘਰ, ਚਾਲੇ ਪਾਈਏ। ਪੰਜਵੀਂ ਥਾਂ ਤੇ ਵੀ ਜਾਣਾ ਸੀ, ਪੰਜਵੀਂ ਥਾਂ ਤੇ ਵੀ ਅਪਾਇੰਟਮੈਂਟ ਸੀ ਤੇ ਉਹ ਕੈਂਸਲ ਕਰਤੀ ਫਿਰ ਮੈਂ ਅੱਜ, ਕਿਉਂਕਿ ਇਹ ਇੱਧਰ ਹੀ ਸਾਰਾ ਇੱਕ ਸਾਈਡ ਤੇ ਹੀ ਸਾਰਾ ਦਫ਼ਤਰ ਦੁਫ਼ਤਰ ਸਾਰੇ, ਤੇ ਉਹ ਦੂਸਰੀ ਸਾਈਡ ਤੇ ਪੈ ਜਾਂਦੀ, ਤੇ ਉੱਥੇ ਹੁਣ ਫਿਰ ਪਹੁੰਚਣ ਤੇ ਵੀ ਟਾਈਮ ਲੱਗਣਾ ਤੇ ਨਾਲੇ ਉਦੋਂ ਤੱਕ ਬੰਦ ਹੋ ਜਾਣਾ ਦਫ਼ਤਰ। ਤੇ ਹੁਣ ਸ਼ਾਮ ਨੂੰ ਵੀ ਦਫ਼ਤਰ ਖੁੱਲਣ ਦਾ ਟਾਈਮ ਹੁੰਦਾ ਉਹਦਾ, ਪਰ ਜੇ ਸ਼ਾਮ ਨੂੰ ਠੀਕ ਹੋਈ, ਫੀਲ ਵਧੀਆ ਕਰਾਂਗੀ ਤੇ ਆ ਜਾਵਾਂਗੀ, ਨਹੀਂ ਤੇ ਕੱਲ੍ਹ ਆ ਜਾਵਾਂਗੀ। ਹੁਣ ਮੈਂ ਥੱਕ ਗਈ ਆ, ਹੁਣ ਜਾ ਕੇ ਘਰ ਚਾਹ ਪਾਣੀ ਪੀਣਾ ਵਾ। ਔਰ ਰਾਹ ਵਿੱਚ ਆਂਟੀ ਜੀ ਦਾ ਘਰ ਏ ਤੇ ਉਹ ਬੜਾ ਚਾਅ ਕਰਦੇ ਨੇ ਜੇ ਜਾਓ ਹਨਾ, ਤੇ ਇੱਥੋਂ ਮੈਂ ਚਾਹ ਪਾਣੀ ਪੀ ਕੇ ਜਾ ਸਕਦੀ ਹਾਂ, ਪਰ ਹੈਰੀ ਇਕੱਲਾ ਘਰ ਏ, ਉਹਦੇ ਨਾਲ ਹੀ ਪੀਨੀ ਆ। ਮੈਂ ਕਿਹਾ ਫਾਈਨਲੀ ਮੈਂ ਪਹੁੰਚ ਗਈ ਹਾਂ ਘਰ। ਹੈਰੀ ਨੂੰ ਫੋਨ ਲਾਵਾਂ ਹੁਣ ਕਿ ਆ ਜਾ, ਦਰਵਾਜ਼ਾ ਖੋਲ ਦੇ ਥੱਲੇ, ਕਿਉਂਕਿ ਚਾਬੀ ਨਹੀਂ ਚੱਲਦੀ ਹੈਗੀ। ਲਾਇਆ ਫੋਨ, ਆਉਣ ਲੱਗਾ। ਉਹ ਇੱਕ ਸਾਈਡ ਤੇ ਧੁੱਪ ਪੈ ਪੈ ਕੇ ਨਾ ਸਿਰ ਹੰਮ ਗਿਆ। ਜਾਂਦੀ ਵਾਰੀ ਕਿੰਨਾ ਸੋਹਣਾ ਸੀ ਮੌਸਮ, ਆ ਗਿਆ। ਗਿਆ ਮੇਰਾ ਕਾਕਾ। ਹਾਂ।
ਨਹੀਂ ਨਹੀਂ, ਮੈਂ ਤੇ ਘਰ ਹੀ ਆ।
ਅੱਛਾ, ਮੈਨੂੰ ਪਤਾ ਏਦਾਂ ਹੀ ਕਹਿਣਾ। ਨਹੀਂ ਨਹੀਂ, ਮੈਂ ਤੇ ਘਰ ਹੀ ਆ। ਇਹ ਸਮਾਨ ਬਹੁਤ, ਸਮਾਨ ਬਹੁਤ ਹੈ ਕਿਤੇ ਇੱਥੇ ਉਹਨਾਂ ਨਾ ਚੁੱਕ, ਅੰਦਰ ਜਾ ਕੇ ਚੁੱਕੀਂ ਪੁੱਤਰ, ਅੰਦਰ ਜਾ ਕੇ।
ਇਹ ਕੀ ਆ? ਚੌਲ?
ਆਹੋ, ਠੀਕ ਹੈ।
ਚਲੋ ਚਲੋ।
ਚਲੋ ਆ। ਪਤਾ ਕਿੰਨੇ ਥਾਵਾਂ ਤੇ ਹੋ ਕੇ ਆਈ ਮੈਂ? ਆਹੋ, ਕਿੰਨੇ? ਚਾਰ ਥਾਵਾਂ ਤੇ। ਪੰਜਵੀਂ ਥਾਂ ਤੇ ਜਾਣਾ। ਆਹ ਤੇ ਸੱਪ ਸਾਡਾ ਨੀ?
ਹਾਂਜੀ।
ਫੇਰ ਰਹਿਣ ਦੇ ਹੁਣ ਉੱਥੇ ਤੇ ਇੱਥੇ ਲੈ ਕੇ ਨਹੀਂ ਰੱਖੇ ਆ। ਤੂੰ ਲਿਆਂਦਾ ਸੀ ਕੱਲ?
ਉੱਥੇ ਡਿੱਗ ਗਿਆ ਸੀ।
ਚੱਲ ਚੁੱਕ ਲੈ ਫਿਰ।
ਦੇਖੋ ਮੰਮਾ ਅੱਜ ਕਿੰਨਾ ਕੰਮ ਕਰਾ ਕੇ ਆਏ, ਚਾਰ ਥਾਵਾਂ ਤੇ ਗਏ। ਦੇਖੋ, ਦੇਖੋ, ਕਿੰਨੇ ਸੋਹਣੇ ਲੱਗ ਰਹੇ। ਮੂੰਹ ਤੇ ਦਿਖਾਓ ਜ਼ਰਾ।
ਹਾਂ, ਮੂੰਹ ਦਿਖਾਵਾਂ ਤੇ ਮੇਰਾ ਮੂੰਹ ਦੇਖਿਆ ਹੀ ਉਹਨਾਂ ਨੇ।
ਕਿੰਨਾ ਸੋਹਣਾ।
ਭਾਰਾ ਇਹ ਜ਼ਿਆਦਾ ਸਮਾਨ। ਲੈ ਕੇ ਜਾਈਂ, ਇੱਕ ਇੱਕ ਕਰਕੇ ਲੈ ਕੇ ਜਾਈਂ ਬੇਟਾ, ਥੱਕ ਜਾਏਗਾ। ਹੈਂ? ਚੱਲ ਜਾ ਫਿਰ, ਛੱਡ ਆ ਫਿਰ, ਜੇ ਹਿੰਮਤ ਹੈਗੀ ਤੇ। ਚਾਬੀ ਵੀ ਲਿਆਂਦੀ? ਓਕੇ। ਫਾਈਨਲੀ ਪਹੁੰਚ ਗਈ ਘਰ, ਡਿੱਗਦੀ ਢਹਿੰਦੀ। ਤੇ ਹੁਣ ਇਹ ਕਹਿੰਦਾ ਮੈਗੀ ਖਾਣੀ ਹੈ, ਮੈਗੀ ਬਣਾ ਕੇ ਦੇਣ ਲੱਗੀ ਤੇ ਚਾਹ ਬਣਾਉਣ ਲੱਗੀ ਆਪਣੇ ਲਈ। ਰੋਟੀ ਖਾ ਕੇ ਤੇ ਫਿਰ ਮੈਂ ਸੌਣ ਲੱਗੀ। ਮੈਗੀ ਤੂੰ ਬਾਅਦ ਪੀ ਲੈਣਾ ਸੀ ਹੁਣ, ਹੈਂ? ਹੁਣ ਵਿੱਚ ਇਹ ਕਹਿਣਾ ਮੈਗੀ ਬਣਾ ਕੇ ਦੇ, ਵਿੱਚ ਇਹ ਪੀ ਜਾਣਾ। ਰੱਖ ਦੇ ਉੱਥੇ। ਹੁਣ ਕਿੰਨਾ ਤੇ ਪੀ ਲਿਆ, ਰੱਖ ਦੇ ਇੰਨਾ ਕੁ, ਫਰਿੱਜ 'ਚ ਨਾ ਠੰਡਾ ਹੋ ਜਾਏਗਾ। ਮੇਰਾ ਪੁੱਤਰ, ਮੈਗੀ ਖਾਣੀ ਹੁਣ, ਫਿਰ ਮੈਗੀ ਰਹਿਣ ਦੇਵਾਂ? ਕੀ ਕਰਦਾ ਪਿਆ? ਹਾਂ, ਉਹ ਇਹਦਾ ਫੇਵਰੇਟ ਮੈਂ ਲਿਆਂਦਾ, ਮੈਂ ਕਿਹਾ ਚੱਲ ਪੀ ਲੇਗਾ। ਤੇ ਉਹ ਫਿਰ ਵਿੱਚੇ ਸਾਰੀਆਂ ਚੀਜ਼ਾਂ ਖਾਈ ਜਾਣੀਆਂ, ਉਹ ਫਿਰ ਸਹੀ ਨਹੀਂ ਲੱਗਦਾ।
ਦੁੱਧ ਲੈ ਲਓ, ਦੁੱਧ ਲੈ ਲਓ, 1 ਲੀਟਰ ਦਾ ਦੁੱਧ ਲੈ ਲਓ।
ਹੁਣ ਸਭ ਕੰਮਾਂ ਤੋਂ ਫ੍ਰੀ ਹੋ ਕੇ ਮੈਂ ਲੱਗੀ ਆ ਸੌਣ।
ਬੱਲੇ ਬੱਲੇ, ਆਏ ਬੱਲੇ ਬੱਲੇ, ਓ ਬੱਲੇ ਬੱਲੇ।
ਉਹ ਮੌਸਮ ਆ, ਸ਼ਾਮ ਦਾ ਮੌਸਮ ਦੇਖ ਲਓ। ਹੈਰੀ, ਫੋਨ ਨਾ ਡਿੱਗ ਜੇ ਥੱਲੇ। ਹੈਰੀ, ਜ਼ੂਮ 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 ਨਾ ਕਰੀਂ।
ਦੇਖੋ।
ਹੈਰੀ, ਇੱਧਰ ਆ ਜਾ।
ਲੈ ਲਓ, ਪਾਣੀ ਲੈ ਲਓ।
ਅੱਛਾ, ਬਸ ਕਰ ਹੁਣ, ਤੇ ਆ ਮੇਰੀ ਗੱਲ ਸੁਣ, ਠੰਡ ਲੱਗਦੀ ਪਈ ਏ?
ਬਿਲਕੁਲ ਨਹੀਂ।
ਲੈ ਲਾ।
ਬੱਦਲ ਇੱਕਦਮ ਏਦਾਂ ਹੁੰਦੇ ਪਏ।
ਆਹੋ, ਕੋਈ ਨਹੀਂ, ਉਹ ਕੋਈ ਨਹੀਂ। ਤੇ ਰਾਤੀ ਵੀ ਮੀਂਹ ਪਿਆ, ਸਵੇਰੇ ਠੰਡ ਹੋ ਗਈ ਤੇ ਫਿਰ ਦੁਪਹਿਰੇ ਫੇਰ ਹੋ ਗਈ ਹਨਾ ਗਰਮੀ। ਤੇ ਹੁਣ ਟੈਂਪਰੇਚਰ ਬਿਲਕੁਲ ਥੱਲੇ ਦੱਸਿਆ, ਰਾਤ ਦਾ 15 ਚੱਲ ਜਾਣਾ। ਨੇਰੀ ਇੰਨੀ ਜਲਦੀ ਵੀ ਹਨਾ, ਤੇ ਉਹ ਨਾ ਥੋੜਾ ਜਿਹਾ ਨੁਕਸਾਨ ਹੋਇਆ, ਆਵਾਜ਼ਾਂ ਬੜੀਆਂ ਆਉਂਦੀਆਂ ਪਈਆਂ ਨਾ ਏਦਾਂ ਠੱਕ ਠੱਕ ਦੀਆਂ, ਤੇ ਸਾਡੇ ਦਰਵਾਜ਼ਾ ਵੀ ਆਹ ਦੇਖੋ।
ਏਸੀ ਨੂੰ ਬੰਦ ਕਰ।
ਏਸੀ ਤੇ ਚੱਲਦਾ ਹੀ ਨਹੀਂ ਪਿਆ।
ਨਹੀਂ, ਨਹੀਂ, ਉਹਨੂੰ ਬਾਹਰ ਕੱਢ ਦੋ।
ਕਿਹਨੂੰ? ਉਹ ਨਾ ਜ਼ਿਆਦਾ ਖੜ ਖੜ ਹੁੰਦੀ ਪਈ ਹੈ ਨਾ, ਜ਼ਿਆਦਾ ਹਨੇਰੀ ਬਹੁਤ ਜ਼ਿਆਦਾ ਹੈ ਨਾ, ਤੇ ਨਾ ਡਰਦੀ ਮਾਰੀ ਇੱਥੇ ਲੁਕ ਗਿਆ। ਇਹਦੀ ਮਾਸੀ ਏਦਾਂ ਕੰਬਲਾਂ 'ਚ ਲੁਕਦੀ ਹੁੰਦੀ ਸੀ, ਪਰ ਇੱਥੇ ਆ ਕੇ ਤੈਨੂੰ ਕੁਝ ਕਹਿਣਾ ਨਹੀਂ ਹੈਗਾ। ਜਿੰਨੇ ਆਣਾ ਇੱਥੇ। ਉਹ ਦੇ, ਉਹ ਦੇ, ਉਹ ਤੇ ਕਿੱਦਾਂ ਆਵਾਜ਼ਾਂ ਆਉਂਦੀਆਂ ਪਈਆਂ। ਨਹੀਂ, ਕੁਛ ਨਹੀਂ, ਨਿਕਲ ਬਾਹਰ। ਮਾਸੀ ਵਰਗਾ ਡਰਪੋਕਾ। ਉਹ ਕਿੱਦਾਂ ਬਹਿ ਗਿਆ। ਬਾਹਰ ਤੂਫਾਨ ਚੱਲਦਾ ਪਿਆ ਹੈ। ਹਾਂ, ਇਹ ਕਿਹੜੀ ਆਵਾਜ਼ ਆਈ? ਜਾ ਦੇਖ ਕੇ ਆ, ਜਾ, ਜਾ ਦੇਖ ਕੇ ਆ।
ਉਹ ਨਹੀਂ ਮੰਮੀ।
ਆਹ ਦੇ ਡੱਬੇ ਉੱਡਦੇ ਆ, ਖਾ ਲਈਏ।
ਆ ਮੈਂ ਅਗਲੇ ਦਿਨ ਦੀ ਕਲਿੱਪ ਐਡ ਕਰਨ ਲੱਗੀ ਆ ਵਿੱਚ, ਜਿੱਦਾਂ ਮੇਰੀ ਪਿਛਲੇ ਅਪਾਇੰਟਮੈਂਟ ਰਹਿ ਗਈ ਸੀ ਨਾ ਪਿਛਲੇ ਦਿਨ, ਤੇ ਉਹ ਮੈਂ ਆਈ ਆ ਤੇ ਮੈਂ ਨਾ ਇੱਥੋਂ ਲੰਘਦੀ ਪਈ ਸੀ, ਮੈਂ ਤਾਂ ਕਲਿੱਪ ਐਡ ਕਰਨੀ, ਵੀਡੀਓ ਬਣਾਉਣ ਲੱਗੀ ਆ ਕਿ ਇੱਥੋਂ ਮੈਂ ਲੰਘਦੀ ਪਈ ਸੀ ਤੇ ਮੈਨੂੰ ਨਾ ਬੜਾ ਵਧੀਆ ਫਾਰਮ ਜਿਹਾ ਲੱਗਾ, ਮੈਂ ਤੇ ਦੇਖਦੀ ਰੁਕ ਕੇ ਦੇਖਣ ਲੱਗ ਪਈ ਤੇ ਨਾਲ ਹੀ ਮੈਨੂੰ ਇੱਕ ਚੀਜ਼ ਹੋਰ ਲੱਭੀ ਵਿੱਚ। ਦੱਸਾਂ ਤੁਹਾਨੂੰ? ਤੁਸੀਂ ਦੱਸਿਓ। ਦੇਖ ਲਓ, ਆਹ ਦੇਖ ਲਓ। ਹੁਣ ਮੈਨੂੰ ਇਹ ਕਹਿਣ ਦੀ ਲੋੜ ਤੇ ਨਹੀਂ ਹੈਗੀ ਹੈ ਨਾ। ਸ਼ੁਕਰ ਹੈ ਇਸ ਟਾਈਮ ਦਿਨ ਅਜੇ ਤੱਕ ਚੜ੍ਹਿਆ, ਆਂਦੇ ਜਾਂਦੇ ਪਏ ਲੋਕ। ਜੇ ਮੈਂ ਕੱਲੀ ਹੁੰਦੀ ਤੇ ਫੇਰ ਬਸ।
ਤੇਰੇ ਤੇ ਮੁੱਕ ਜਾਂਦੀ ਐ ਮੇਰੀ ਦੁਨੀਆ ਬਹੁਤੀ ਵੱਡੀ ਨਹੀਂ।